ਕਿਸਾਨ ਭਰਾਵੋ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ ਚੈਨਲ ਜੰਕਸ਼ਨ ਖੇਤੀਬਾੜੀ ਤੇ। ਉਮੀਦ ਕਰਦੇ ਹਾਂ ਸਾਰੇ ਭੈਣ ਭਰਾ ਰਾਜੀ ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਕਣਕ ਦੀ ਫਸਲ ਦੇ ਵਿੱਚ ਆਪਾਂ ਬਿਜਾਈ ਵੇਲੇ ਤੋਂ ਹੀ ਖਾਦਾਂ ਪਾਉਣੀਆਂ ਸ਼ੁਰੂ ਕਰ ਦਿੰਦੇ ਹਾਂ, DAP ਪਾਉਂਦੇ ਹਾਂ, ਪੋਟਾਸ ਵਗੈਰਾ ਖਾਦਾਂ ਵਰਤਦੇ ਹਾਂ। ਪਾਣੀ ਦੇ ਵੇਲੇ ਆਪਾਂ ਮੈਗਨੀਜ਼, ਜ਼ਿੰਕ ਜਾਂ ਸਲਫਰ ਵਗੈਰਾ ਜਿਹੜੀਆਂ ਖਾਦਾਂ ਵਰਤਦੇ ਹਾਂ। ਕਈ ਵਾਰ ਇਹਨਾਂ ਸਾਰੀਆਂ ਖਾਦਾਂ ਪਾਉਣ ਦੇ ਬਾਵਜੂਦ ਵੀ ਜਿਹੜਾ ਬੂਟਾ ਆਪਣਾ ਪੂਰਾ ਚੰਗੀ ਤਰ੍ਹਾਂ ਵੱਧਦਾ ਫੁੱਲਦਾ ਨਹੀਂ, ਅਤੇ ਉਹਦਾ ਕੀ ਕਾਰਨ ਹੁੰਦਾ, ਇਹਦੇ ਬਾਰੇ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ ਡਿਸਕਸ ਕਰਾਂਗੇ। ਜੇ ਚੈਨਲ 'ਤੇ ਪਹਿਲੀ ਵਾਰੀ ਆਏ ਹੋ ਤਾਂ ਜ਼ਰੂਰ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਕਿਉਂਕਿ ਇਸ ਚੈਨਲ ਦੇ ਉੱਤੇ ਆਪਾਂ ਖੇਤੀ ਦੇ ਨਾਲ ਸੰਬੰਧਿਤ ਹਰ ਤਰ੍ਹਾਂ ਦੀ ਜਾਣਕਾਰੀ ਕਿਸਾਨਾਂ ਦੇ ਨਾਲ ਸਾਂਝੀ ਕਰਦੇ ਰਹਿੰਦੇ ਹਾਂ। ਦੋਸਤੋ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਹੋਰ ਯਾਰ ਦੋਸਤਾਂ ਨਾਲ ਵੀਡੀਓ ਸ਼ੇਅਰ ਕਰ ਦਿਓ ਤਾਂ ਕਿ ਜਾਣਕਾਰੀ ਸਾਰੇ ਕਿਸਾਨ ਵੀਰਾਂ ਤੱਕ ਪਹੁੰਚ ਜਾਵੇ। ਦੋਸਤੋ, ਕਣਕ ਦੀ ਫਸਲ ਦੇ ਵਿੱਚ ਜਦੋਂ ਆਪਾਂ ਇਹਨਾਂ ਸਾਰੇ ਤੱਤਾਂ ਨੂੰ ਵਰਤਦੇ ਹਾਂ, ਕਈ ਵਾਰੀ ਪਿਛਲੇ ਸਾਲਾਂ ਦੇ ਵਿੱਚ ਵੀ ਆਪਾਂ ਦੇਖਿਆ ਹੋਊਗਾ ਵੀ ਆਪਾਂ ਸਾਰਾ ਕੁਝ ਪਾਇਆ ਸੀ, ਪਰ ਬੂਟਾ ਜਿਸ ਤਰੀਕੇ ਦੇ ਨਾਲ ਵਧਣਾ ਫੁੱਲਣਾ ਸੀ ਉਹ ਉਸ ਤਰ੍ਹਾਂ ਦੀ ਗਰੋਥ ਨਹੀਂ ਹੋਈ। ਤਾਂ ਇਹਦੇ ਵਿੱਚ ਕੀ ਵੱਡਾ ਕਾਰਨ ਹੁੰਦਾ? ਕਿਉਂਕਿ ਆਪਾਂ DAP ਪੂਰੀ ਮਾਤਰਾ ਦੇ ਵਿੱਚ ਵਰਤੀ, ਪੋਟਾਸ ਵੀ ਉਹਦੇ ਵਿੱਚ ਪਾਇਆ, ਮੈਗਨੀਜ਼ ਦੀ ਸਪਰੇਅ ਆਪਾਂ ਕੀਤੀ ਸੀਗੀ, ਜ਼ਿੰਕ ਦੀ ਸਪਰੇਅ ਕੀਤੀ ਜਾਂ ਫਿਰ ਸਲਫਰ ਤੱਤ ਆਪਾਂ ਪਾਇਆ, ਜੋ ਚੀਜ਼ ਸੀਗੀ ਆਪਾਂ ਪਾਉਂਦੇ ਰਹੇ, ਪਰ ਬੂਟੇ ਨੇ ਫਿਰ ਵੀ ਜੋ ਵਾਧਾ ਆਪਾਂ ਨੂੰ ਚਾਹੀਦਾ ਸੀ ਉਸ ਤਰ੍ਹਾਂ ਦਾ ਨਹੀਂ ਕੀਤਾ। ਤਾਂ ਉਹਦੇ ਵਿੱਚ ਵੱਡਾ ਕਾਰਨ ਕੀ ਹੁੰਦਾ ਜੀ? ਇੱਕ ਹੋਰ ਤੱਤ ਹੁੰਦਾ ਮੈਗਨੀਸ਼ੀਅਮ ਸਲਫੇਟ। ਮੈਗਨੀਜ਼ ਸਲਫੇਟ ਅਤੇ ਮੈਗਨੀਸ਼ੀਅਮ ਸਲਫੇਟ ਦੋਹਾਂ ਦੇ ਵਿੱਚ ਬਹੁਤ ਵੱਡਾ ਫਰਕ ਹੈ। ਮੈਗਨੀਜ਼ ਸਲਫੇਟ ਕਣਕ ਦੇ ਵਿੱਚ ਆਮ ਹੀ ਘਾਟ ਆ ਜਾਂਦੀ ਹੈ, ਰੇਤਲੀਆਂ ਜ਼ਮੀਨਾਂ 'ਚ ਘਾਟ ਆਉਂਦੀ ਹੈ, ਡਾਕਰ ਜ਼ਮੀਨਾਂ ਦੇ ਵਿੱਚ ਵੀ ਹੁਣ ਇਹਦੀ ਘਾਟ ਆਉਣੀ ਸ਼ੁਰੂ ਹੋ ਗਈ। ਪਰ ਜਿਹੜਾ ਮੈਗਨੀਸ਼ੀਅਮ ਸਲਫੇਟ ਹੈ, ਇਹ ਇੱਕ ਅਲੱਗ ਤੱਤ ਹੈ, ਉਸ ਤੋਂ ਇਹ ਅਲੱਗ ਹੈ, ਇਹਦੀ ਬੜੀ ਬਹੁਤ ਜ਼ਰੂਰਤ ਹੈ। ਹੁਣ ਆਪਣੀਆਂ ਜ਼ਮੀਨਾਂ ਦੇ ਵਿੱਚ ਮੈਗਨੀਸ਼ੀਅਮ ਸਲਫੇਟ ਦੀ ਘਾਟ ਆਉਣੀ ਸ਼ੁਰੂ ਹੋ ਗਈ। ਮੈਗਨੀਸ਼ੀਅਮ ਸਲਫੇਟ ਇੱਕ ਐਸਾ ਤੱਤ ਹੈ ਜਿਸ ਕਰਕੇ ਬੂਟਾ ਦੂਸਰੇ ਤੱਤਾਂ ਨੂੰ ਲੈਂਦਾ, ਜਿਸ ਤਰ੍ਹਾਂ ਆਪਣਾ ਨਾਈਟ੍ਰੋਜਨ ਹੈ, ਫਾਸਫੋਰਸ ਹੈ। ਜੇਕਰ ਮੈਗਨੀਸ਼ੀਅਮ ਤੱਤ ਦੀ ਆਪਣੇ ਜ਼ਮੀਨ ਦੇ ਵਿੱਚ ਘਾਟ ਆ ਗਈ ਤਾਂ ਨਾਈਟ੍ਰੋਜਨ ਅਤੇ ਫਾਸਫੋਰਸ ਤੱਤ ਜ਼ਮੀਨ ਦੇ ਵਿੱਚ ਪੂਰੀ ਮਾਤਰਾ 'ਚ ਪਾਇਆ ਹੋਣ ਦੇ ਬਾਵਜੂਦ ਵੀ ਬੂਟਾ ਉਹਨੂੰ ਲੈ ਨਹੀਂ ਸਕਦਾ, ਕਿਉਂਕਿ ਇਹ ਕਾਰਜ ਵਾਹਕ ਦਾ ਜਿਹੜਾ ਕੰਮ ਕਰਦਾ ਬੂਟਾ, ਇਸ ਮੈਗਨੀਸ਼ੀਅਮ ਸਲਫੇਟ ਦੇ ਰਾਹੀਂ ਦੂਏ ਤੱਤ ਜਿਹੜਾ ਉਹਨਾਂ ਨੂੰ ਲੈ ਸਕਦਾ। ਜੇਕਰ ਆਪਣੀ ਜ਼ਮੀਨ ਦੇ ਵਿੱਚ ਮੈਗਨੀਸ਼ੀਅਮ ਸਲਫੇਟ ਦੀ ਘਾਟ ਆ ਜਾਂਦੀ ਹੈ ਤਾਂ ਫਿਰ ਆਪਣੇ ਜ਼ਮੀਨ ਦੇ ਵਿੱਚ ਭਾਵੇਂ ਨਾਈਟ੍ਰੋਜਨ ਵਾਲਾ ਤੱਤ ਜਾਂ ਫਾਸਫੋਰਸ ਵਾਲਾ ਤੱਤ ਜਿਹੜਾ ਪੂਰੀ ਮਾਤਰਾ ਦੇ ਵਿੱਚ ਪਾਇਆ ਹੋਇਆ ਹੋਵੇ ਤਾਂ ਵੀ ਬੂਟਾ ਉਸ ਚੀਜ਼ ਦੀ ਘਾਟ ਮੰਨੀ ਜਾਂਦਾ। ਅਤੇ ਮੈਗਨੀਸ਼ੀਅਮ ਸਲਫੇਟ ਪ੍ਰਕਾਸ਼ ਸੰਸਲੇਸ਼ਣ ਦੇ ਵਿੱਚ ਬਹੁਤ ਵੱਡਾ ਇਹਦਾ ਯੋਗਦਾਨ ਹੁੰਦਾ। ਪ੍ਰਕਾਸ਼ ਸੰਸਲੇਸ਼ਣ ਕਿਰਿਆ ਦੇ ਰਾਹੀਂ ਜਿਹੜਾ ਬੂਟਾ ਆਪਣਾ ਖੁਰਾਕ ਬਣਾਉਂਦਾ। ਸੋ ਜਦੋਂ ਜ਼ਮੀਨ ਦੇ ਵਿੱਚ ਮੈਗਨੀਸ਼ੀਅਮ ਸਲਫੇਟ ਦੀ ਘਾਟ ਆ ਜਾਂਦੀ ਹੈ ਤਾਂ ਫਿਰ ਬੂਟਾ ਜ਼ਮੀਨ ਦੇ ਵਿੱਚ ਭਾਵੇਂ ਆਪਾਂ ਇਹ ਸਾਰੀਆਂ ਖਾਦਾਂ ਪਾਈਆਂ ਹੋਈਆਂ ਨੇ, ਬੂਟਾ ਉਹਨਾਂ ਨੂੰ ਪੂਰੀ ਮਾਤਰਾ ਦੇ ਵਿੱਚ ਲੈ ਨਹੀਂ ਸਕਦਾ। ਇਸ ਕਰਕੇ ਬੂਟੇ ਦੇ ਵਿੱਚ ਉਸ ਤਰ੍ਹਾਂ ਦਾ ਆਪਾਂ ਨੂੰ ਵਾਧਾ ਜਿਹੜਾ ਦੇਖਣ ਨੂੰ ਨਹੀਂ ਮਿਲਦਾ ਜਿਸ ਤਰ੍ਹਾਂ ਦਾ ਹੋਣਾ ਚਾਹੀਦਾ ਸੀਗਾ। ਇਸ ਕਰਕੇ ਜਿਨ੍ਹਾਂ ਜ਼ਮੀਨਾਂ ਦੇ ਵਿੱਚ ਪਿਛਲੇ ਸਾਲ ਦੇ ਆਪਣੇ ਕੋਲ ਤਜਰਬੇ ਹੋਣਗੇ ਵੀ ਆਪਾਂ ਸਾਰਾ ਸਮਾਨ ਪਾਇਆ ਸੀ, ਉਹਨਾਂ ਦੇ ਵਿੱਚ ਹੁਣ ਆਪਾਂ ਮੈਗਨੀਸ਼ੀਅਮ ਸਲਫੇਟ ਆ ਜਿਹੜਾ, ਉਹਦੀ ਆਪਾਂ ਨੂੰ ਵਰਤੋਂ ਕਰਨੀ ਪਊਗੀ। ਜੇ ਹੁਣ ਆਪਾਂ ਇਹ ਵਰਤਣਾ ਕਿਵੇਂ ਆ, ਦੇਖੋ ਇਹ ਦੋ ਤਰ੍ਹਾਂ ਦਾ ਆਪਣੇ ਕੋਲੇ ਆਉਂਦਾ। ਇੱਕ ਤਾਂ ਜਿਹੜਾ ਪਾਊਡਰ ਰੂਪ ਦੇ ਵਿੱਚ, ਦਾਣੇਦਾਰ ਰੂਪ ਦੇ ਵਿੱਚ ਆਉਂਦਾ, ਉਹ ਜਿਹੜਾ ਹੈਗਾ ਆਪਾਂ 5 ਕਿੱਲੋ ਇੱਕ ਕਿੱਲੇ ਦੇ ਵਾਸਤੇ ਆਪਾਂ ਵਰਤ ਸਕਦੇ ਹਾਂ। 9.6% ਉਹਦੇ ਵਿੱਚ ਮੈਗਨੀਸ਼ੀਅਮ ਸਲਫੇਟ ਹੁੰਦਾ, 12% ਉਹਦੇ ਵਿੱਚ ਸਲਫਰ ਤੱਤ ਵੀ ਮਿਲਦਾ। ਅਤੇ ਇਹ ਆਪਾਂ ਬਾਜ਼ਾਰ ਦੇ ਵਿੱਚੋਂ ਆਪਾਂ ਨੂੰ ਇਫਕੋ ਦੇ ਜਿਹੜੇ ਉਹ ਹੈਗੇ ਆ ਸ਼ੋਰੂਮ, ਉਹਨਾਂ ਤੋਂ ਮਿਲ ਜਾਂਦਾ, ਜਾਂ ਬਾਜ਼ਾਰ ਦੇ ਵਿੱਚ ਹੋਰ ਵੀ ਮਹਾਧਨ ਨਾਂ ਦੀ ਕੰਪਨੀ ਆ, ਉਹਨਾਂ ਦਾ ਇਹ ਆਉਂਦਾ। ਇਹ 600, 625 ਦਾ 25 ਕਿੱਲੋ ਦੀ ਪੈਕਿੰਗ ਦੇ ਵਿੱਚ ਆਉਂਦਾ। ਇਹ ਆਪਾਂ ਆਪਣੇ ਖੇਤ ਦੇ ਵਿੱਚ ਯੂਰੀਏ ਦੇ ਨਾਲ ਰਲਾ ਕੇ ਇਹਦਾ ਛਿੱਟਾ ਮਾਰ ਸਕਦੇ ਹਾਂ। ਜੇਕਰ ਪਿਛਲੇ ਸਾਲਾਂ ਦਾ ਆਪਾਂ ਨੂੰ ਪਤਾ ਹੈ ਵੀ ਇਹ ਚੀਜ਼ਾਂ ਦੀ ਘਾਟ ਆਈ ਸੀ, ਤਾਂ ਆਪਾਂ ਪਾਣੀ ਲਾਉਣ ਤੋਂ ਪਹਿਲਾਂ ਯੂਰੀਏ ਦੇ ਵਿੱਚ ਮੈਗਨੀਸ਼ੀਅਮ ਸਲਫੇਟ 5 ਕਿੱਲੋ ਪ੍ਰਤੀ ਕਿੱਲੇ ਦੇ ਹਿਸਾਬ ਨਾਲ ਪਾ ਸਕਦੇ ਹਾਂ, 6-7 ਕਿੱਲੋ ਤੱਕ ਵੀ ਵਰਤ ਸਕਦੇ ਹਾਂ। ਅਤੇ ਜੇਕਰ ਆਪਾਂ ਪਾਣੀ ਲਾ ਲਿਆ, ਹੁਣ ਆਪਾਂ ਨੂੰ ਫਿਰ ਇਸ ਤਰ੍ਹਾਂ ਦਾ ਹੈਗਾ ਵੀ ਇਹ ਆ ਪ੍ਰੋਬਲਮ ਆ ਸਕਦੀ ਹੈ, ਤਾਂ ਫਿਰ ਆਪਾਂ ਮੈਗਨੀਸ਼ੀਅਮ ਸਲਫੇਟ ਦੀ ਸਪਰੇਅ ਕਰ ਸਕਦੇ ਹਾਂ। ਇਹਦੇ ਵਾਸਤੇ 1 ਕਿੱਲੋ ਜਿਹੜਾ ਮੈਗਨੀਸ਼ੀਅਮ ਸਲਫੇਟ ਆਉਂਦਾ, ਉਹਦੇ ਵਿੱਚ ਵੀ ਇਸੇ ਤਰ੍ਹਾਂ ਦਾ ਹੀ ਆਉਂਦਾ, ਉਹ ਪਾਣੀ ਦੇ ਵਿੱਚ ਘੁਲਣ ਵਾਲਾ ਹੁੰਦਾ, ਉਹਦੀ ਆਪਾਂ ਸਪਰੇਅ ਕਰ ਸਕਦੇ ਹਾਂ। 1 ਕਿੱਲੋ ਇੱਕ ਕਿੱਲੇ ਦੇ ਵਾਸਤੇ ਆਪਾਂ ਸਪਰੇਅ ਕਰ ਸਕਦੇ ਹਾਂ। ਉਹਦੇ ਨਾਲ ਮੈਗਨੀਸ਼ੀਅਮ ਸਲਫੇਟ ਦੀ ਜਿਹੜੀ ਘਾਟ ਬੂਟਿਆਂ ਦੇ ਵਿੱਚ ਪੂਰੀ ਹੋ ਜਾਂਦੀ ਆ। ਬੂਟੇ ਜ਼ਮੀਨ ਦੇ ਵਿੱਚੋਂ ਜਿਹੜੇ ਇਹ ਤੱਤ ਹੈਗੇ ਆ ਅਲੱਗ ਅਲੱਗ, ਉਹਨਾਂ ਨੂੰ ਲੈਣ ਦੇ ਯੋਗ ਹੋ ਜਾਂਦੇ ਆ ਅਤੇ ਬੂਟੇ ਦਾ ਜਿਹੜਾ ਵਾਧਾ ਪੂਰੇ ਆਪਣੇ ਆਪ ਵਾਧਾ ਆਪਾਂ ਨੂੰ ਦਿਖਾਈ ਦਊਗਾ। ਉਹਦਾ ਹਰਾ ਰੰਗ, ਕਲੋਰੋਫਿਲ ਕਿਉਂਕਿ ਜ਼ਿਆਦਾ ਮਾਤਰਾ 'ਚ ਬਣਦੀ ਆ, ਬੂਟੇ ਦਾ ਹਰਾ ਰੰਗ ਕਾਫੀ ਆਪਾਂ ਨੂੰ ਲੱਗਦਾ, ਬੂਟਾ ਕਾਲਾ ਹੋ ਜਾਂਦਾ। ਅਤੇ ਇਹ ਆਪਣੇ ਜਿਹੜਾ ਮੈਗਨੀਸ਼ੀਅਮ ਸਲਫੇਟ ਆ, ਇਹਦੇ ਵੱਖ ਵੱਖ ਕੰਮ ਨੇ। ਸੋ ਜੇਕਰ ਆਪਣਾ ਪਿਛਲੇ ਸਾਲ ਦਾ ਇਹ ਤਜਰਬਾ ਹੈਗਾ ਵੀ ਪਿਛਲੇ ਸਾਲ ਆਪਾਂ ਇਹ ਸਾਰੀਆਂ ਖਾਦਾਂ, ਸਾਰੇ ਤੱਤ ਵਰਤੇ ਸੀ, ਵੀ ਫਸਲ ਦੇ ਵਿੱਚ ਫਿਰ ਵੀ ਪੂਰੀ ਚੰਗੀ ਤਰ੍ਹਾਂ ਵਾਧਾ ਨਹੀਂ ਹੋਇਆ ਜਿਸ ਤਰੀਕੇ ਦੇ ਨਾਲ ਆਪਾਂ ਸੋਚਦੇ ਸੀ, ਆਪਣੀ ਫਸਲ ਨਹੀਂ ਹੋਈ, ਤਾਂ ਇਹ ਮੈਗਨੀਸ਼ੀਅਮ ਸਲਫੇਟ ਦੀ ਘਾਟ ਹੋ ਸਕਦੀ ਆ, ਕਿਉਂਕਿ ਜ਼ਮੀਨਾਂ ਦੇ ਵਿੱਚ ਮੈਗਨੀਸ਼ੀਅਮ ਸਲਫੇਟ ਦੀ ਘਾਟ ਹੁਣ ਇਸ ਤੱਤ ਦੀ ਆਉਣੀ ਸ਼ੁਰੂ ਹੋ ਗਈ ਆ। ਸੋ ਜਿਨ੍ਹਾਂ ਜ਼ਮੀਨਾਂ ਦੇ ਵਿੱਚ ਆਪਣੇ ਕੋਲ ਪਿਛਲੇ ਸਾਲ ਦਾ ਤਜਰਬਾ ਹੈਗਾ, ਤਾਂ ਉੱਥੇ ਆਪਾਂ ਇਸ ਤੱਤ ਨੂੰ ਜ਼ਰੂਰ ਵਰਤ ਸਕਦੇ ਹਾਂ। ਜੇਕਰ ਹੁਣ ਆਪਾਂ ਦੂਸਰੇ ਪਾਣੀ ਦੇ ਪਹਿਲਾਂ ਵੀ ਇਹਨੂੰ ਵਰਤ ਸਕਦੇ ਹਾਂ। ਯੂਰੀਆ ਦੇ ਵਿੱਚ ਜਦੋਂ ਆਪਾਂ ਦੂਜਾ ਪਾਣੀ ਲਾਉਣਾ ਨਾ, ਯੂਰੀਏ 'ਚ ਰਲਾ ਕੇ ਇਹਦੀ ਆਪਾਂ ਵਰਤੋਂ ਕਰ ਸਕਦੇ ਹਾਂ। ਨਹੀਂ ਤਾਂ ਹੁਣ ਤੋਂ ਆਪਾਂ ਜੇਕਰ ਪਾਣੀ ਲਗਾ ਦਿੱਤਾ ਫਸਲ ਦੇ ਉੱਤੇ, ਇਹਦੀ ਸਪਰੇਅ ਕਰ ਸਕਦੇ ਹਾਂ। 1 ਕਿੱਲੋ 1 ਏਕੜ ਦੇ ਵਾਸਤੇ ਇਹਦੀ ਸਪਰੇਅ ਹੋ ਸਕਦੀ ਆ।
ਸੋ ਦੋਸਤੋ, ਇਸ ਜਿੰਨਾ ਖੇਤਾਂ ਦੇ ਵਿੱਚ ਆਪਣਾ ਪਿਛਲੇ ਸਾਲ ਆਪਾਂ ਨੂੰ ਪਤਾ ਵੀ ਫਸਲ ਨੇ ਜਿਸ ਤਰੀਕੇ ਦਾ ਆਪਾਂ ਵਾਧਾ ਚਾਹੁੰਦੇ ਸੀ ਨਹੀਂ ਹੋਇਆ, ਤਾਂ ਮੈਗਨੀਸ਼ੀਅਮ ਸਲਫੇਟ ਦੀ ਘਾਟ ਹੋ ਸਕਦੀ ਆ ਅਤੇ ਉਸ ਨੂੰ ਆਪਾਂ ਵਰਤ ਕੇ ਉਸ ਘਾਟ ਨੂੰ ਪੂਰਾ ਕਰ ਸਕਦੇ ਹਾਂ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਅੰਤ ਵਿੱਚ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਧੰਨਵਾਦ।